ਵੱਡੀ ਖਬਰ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪੈਂਦੇ ਪਿੰਡ piplanwala ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ piplanwala ਦੇ ਵਿੱਚ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਇੱਕ ਸੱਤ ਸਾਲਾ ਬੱਚੀ ਦੀ ਟਰਾਲੇ ਦੇ ਟਾਇਰਾਂ ਹੇਠਾਂ ਆਉਣ ਕਾਰਨ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇਸ ਹਾਦਸੇ ਦੇ ਵਿੱਚ ਉਕਤ ਮ੍ਰਿਤਕ ਬੱਚੀ ਦੀ ਮਾਤਾ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ, ਜਿਸ ਦਾ ਕਿ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਮ੍ਰਿਤਕ ਬੱਚੀ ਦੀ ਪਹਿਚਾਣ ਗੁਰਕੀਰਤ ਸੋਂਧੀ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਸੱਤ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉਸ ਦੀ ਮਾਤਾ ਦੀ ਪਹਿਚਾਣ ਸੰਦੀਪ ਦੇਵੀ ਵਜੋਂ ਹੋਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਉਸ ਵਕਤ ਵਾਪਰਦਾ ਹੈ ਜਦੋਂ ਜਦੋਂ ਦੋਵੇਂ ਮਾਵਾਂ ਧੀਆਂ ਐਕਟਿਵਾ ਤੇ ਸਵਾਰ ਹੋ ਕੇ ਘਰੋਂ ਬਾਹਰ ਨਿਕਲਦੀਆਂ ਨੇ ਤੇ ਜਿਵੇਂ piplanwala ਮੇਨ ਸੜਕ ਤੇ ਪਹੁੰਚਦੀਆਂ ਨੇ ਤਾਂ ਉਸ ਵਕਤ ਐਕਟਿਵਾ ਟਰਾਲੇ ਦੇ ਨਾਲ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਐਕਟਿਵਾ ਤੇ ਸਵਾਰ ਸੱਤ ਸਾਲਾ ਬੱਚੀ ਟਰਾਲੇ ਦੇ ਪਿਛਲੇ ਟਾਇਰਾਂ ਹੇਠਾਂ ਆ ਜਾਂਦੀ ਹੈ, ਜਿਸ ਕਾਰਨ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸੰਦੀਪ ਦੇਵੀ ਆਪਣੀ ਸੱਤ ਸਾਲਾ ਧੀ ਗੁਰਕੀਰਤ ਸੋਂਧੀ ਨੂੰ ਟਿਊ- ਟਿਊਸ਼ਨ ਸੈਂਟਰ ਵਿਖੇ ਛੱਡਣ ਜਾ ਰਹੀ ਸੀ। ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਵੱਲੋਂ trala ਚਾਲਕ ਅਤੇ ਟਰਾਲੇ ਨੂੰ ਕਬਜ਼ੇ ਦੇ ਵਿੱਚ ਲੈ ਕੇ ਮਾਮਲੇ ਦੀ ਅਗਲੇਰੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਕਾਉਂਸਲਰ ਇੱਥੇ ਪਿੱਪਲਾਂ ਵਾਲੇ ਵਾਰਡ ਨੰਬਰ ਵੀਹ। ਇੱਥੇ ਹੁਣੇ ਹੁਣੇ ਮੈਨੂੰ ਪਤਾ ਲੱਗਾ ਸੀ ਵੀ ਇੱਕ accident ਹੋਇਆ ਤੇ ਇੱਧਰੋਂ ਇੱਕ trala ਆਉਂਦਾ ਸੀ ਸ਼ਹਿਰ ਤੋਂ ਹੁਸ਼ਿਆਰਪੁਰ ਵੱਲੋਂ, ਤਾਂ ਇਹ ਮਾਵਾਂ ਧੀਆਂ ਦੋਨੇ ਅੱਗੇ ਮਾਂ ਟਿਊਸ਼ਨ ਛੱਡਣ ਬੱਚੇ ਨੂੰ ਚੱਲੀਆਂ ਸੀਗੀਆਂ। ਅਚਾਨਕ ਇੱਧਰੋਂ trala ਆ ਗਿਆ ਤਾਂ ਉਹਦੇ ਨਾਲ ਪਿੱਛੇ ਮਤਲਬ ਟਰਾਲੇ ਨਾਲ ਟਕਰਾ ਗਈ। ਉਹ ਲੜਕੀ ਡਿੱਗ ਪਈ ਉੱਧਰ ਟਰਾਲੀ ਸਾਈਡ ਨੂੰ, ਥੱਲੇ ਆ ਗਈ ਤੇ ਉਹਦੀ mother ਜਿਹੜੀ ਆ ਉਹ ਦੂਸਰੇ ਪਾਸੇ ਡਿੱਗ ਪਈ, ਉਹਦੀ ਲੱਤ ਫ੍ਰੈਕਚਰ ਹੋ ਗਈ ਆ।
ਤੇ ਸਰ, ਲੜਕੀ ਹੈ ਜਿਹੜੀ ਉਹ ਕਿਵੇਂ, ਠੀਕ ਹੈ ਹੁਣ ਕਿ ਕਿੱਦਾਂ?
ਨਹੀਂ, ਠੀਕ ਨਹੀਂ, ਉਹ death ਹੋ ਗਈ, ਇੱਥੇ ਹੀ death ਹੋ ਗਈ ਉਹਦੀ। ਸੱਤ ਅੱਠ ਸਾਲ ਦੀ ਲੜਕੀ ਆ।
ਤੇ ਜਿਹੜੇ ਉਹਦੇ mother ਨੇ ਸੀ ਉਹ ਠੀਕ ਸੀ?
ਉਹ mother ਦੇ, ਹਾਂ, mother ਦੇ mother ਉਹਦਾ ਠੀਕ ਆ, ਲੱਤ ਤੇ ਮੇਰਾ ਖਿਆਲ ਹੈ ਵੀ ਉਹ ਵੀ ਦੱਸਦੇ ਵੀ ਸੱਟ ਲੱਗ ਗਈ ਤਾਂ ਟੁੱਟ ਗਈ ਉਹਦੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਸਿਵਲ ਹਸਪਤਾਲ ਲੈ ਗਏ ਆ। ਪਿੱਪਲਾਂ ਵਾਲੇ ਇੱਥੇ ਰਹਿਣ ਵਾਲੇ ਆ, ਮੂਹਰੇ ਉਹਨਾਂ ਦੀ ਸ਼ੌਪ ਆ ਸੋਂਧੀ ਟੈਂਟ ਹਾਊਸ।
ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ।
ਨਾਲ ਇੱਕ accident ਹੋਇਆ ਜੀ। ਇੱਕ ਸੰਦੀਪ ਦੇਵੀ ਨਾਂ ਦੀ ਲੇਡੀ ਸੀ, ਜਿਹੜੀ ਆਪਣੇ ਸੱਤ ਸਾਲ ਦੀ ਬੱਚੀ ਨੂੰ ਲੈ ਕੇ, ਗੁਰਕੀਰਤ ਉਹਦਾ ਨਾਮ ਸੀ, ਟਿਊਸ਼ਨ ਛੱਡਣ ਜਾ ਰਹੀ ਸੀ ਤੇ ਉਹਦਾ ਟਰਾਲੇ ਨਾਲ accident ਹੋ ਗਿਆ ਜੀ, ਜਿੱਥੇ ਸੱਤ ਸਾਲ ਦੀ ਬੇਟੀ ਜਿਹੜੀ ਉਹ ਟਰਾਲੇ ਦੇ ਟਾਇਰ ਥੱਲੇ ਆ ਗਈ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਮੌਕੇ 'ਤੇ ਹੀ ਤੇ ਮਾਤਾ ਜਿਹੜੀ ਉਹਦੀ ਉਹ ਜ਼ਖਮੀ ਆ, ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਹੈ।
ਸਰ, ਕਿੱਥੋਂ ਕਿੱਥੇ ਜਾ ਰਹੇ ਸੀ ਦੋਨੇ ਜਦੋਂ ਮਾਵਾਂ ਧੀਆਂ ਸੀ ਜੀ?
ਮਾਵਾਂ ਧੀਆਂ ਦੋਨੇ ਟਿਊਸ਼ਨ ਤੇ ਜਾ ਰਹੇ ਸੀ ਉਹਨੂੰ ਛੱਡਣ ਬੇਟੀ ਨੂੰ ਤੇ ਉੱਥੇ accident ਹੋ ਗਿਆ ਉਹਨਾਂ ਦਾ ਜੀ।
ਜੀ।
ਤੇ ਸਰ, ਡਰਾਈਵਰ ਹੈ ਜਿਹੜਾ ਉਹ ਕਾਬੂ ਕਰ ਲਿਆ ਗਿਆ ਜਾਂ ਮੌਕੇ ਤੋਂ ਫਰਾਰ?
ਡਰਾਈਵਰ ਕਾਬੂ ਕਰ ਲਿਆ ਗਿਆ ਜੀ, trala ਵੀ ਲੈ ਆਂਦਾ ਅਸੀਂ। ਅਗਲੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਹਾਂ ਉਹਨਾਂ ਦੇ ਬਿਆਨ ਲੈ ਕੇ।